ਪ੍ਰਭੂ ਯਿਸੂ ਦੇ ਵਿੱਚ ਤੁਹਾਡਾ ਸਥਾਨ ਜਿੱਥੇ ਪਹਿਲਾਂ ਸੀ ਨਾ, ਅਗਰ ਤੁਸੀਂ ਉਸ ਤੋਂ ਪਿੱਛੇ ਹਟੇ ਜੇ ਨਾ, ਪਿਛਾਂਹ ਨੂੰ ਗਏ ਜੇ, ਤੋ ਮਾਫ ਕਰਨਾ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਅਗਰ ਯਿਸੂ ਮਸੀਹ ਆਏਗਾ, ਤੁਸੀਂ ਉਠਾਏ ਨਹੀਂ ਜਾਓਗੇ, ਆਪ ਨੀਚੇ ਰਹਿ ਜਾਓਗੇ। ਤੁਹਾਨੂੰ ਫਿਰ ਮਰ ਕੇ ਸਿਰ ਲੁਹਾ ਕੇ ਸਵਰਗ 'ਚ ਜਾਣਾ ਪੈਣਾ ਜੀ। ਇਹ ਹੁਣ ਤੁਹਾਡਾ ਫੈਸਲਾ, ਤੁਸੀਂ ਸਿਰ ਲੁਹਾ ਕੇ ਸਵਰਗ 'ਚ ਜਾਣਾ ਕਿ ਸਿਰ ਸਮੇਤ ਜਾਣਾ। ਬੋਲੋ ਹਾਲੇਲੂਇਆ। ਕਿਉਂਕਿ ਮੇਰੀਆਂ ਗੱਲਾਂ ਨਹੀਂ, ਇਹ ਵਚਨ 'ਚ ਲਿਖਿਆ ਕਿ ਜਿਹੜਾ ਪਿਛਾਂਹ ਹਟ ਜਾਂਦਾ, ਪਰਮੇਸ਼ਰ ਕਹਿੰਦਾ ਮੇਰਾ ਜੀ ਉਹਦੇ ਤੋਂ ਪ੍ਰਸੰਨ ਨਹੀਂ ਹੁੰਦਾ। ਕਲੀਸਿਆ ਦੇ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ ਨੇ। ਤੁਸੀਂ ਮੈਨੂੰ ਦੱਸੋ, ਘਰਾਂ 'ਚ ਨਹੀਂ ਗੱਲਾਂ ਹੁੰਦੀਆਂ? ਘਰਾਂ 'ਚ ਭਰਾ ਭਰਾ ਲੜ ਪੈਂਦੇ ਆ, ਕਦੀ ਕਹੀਆਂ ਚੁੱਕ ਲੈਂਦੇ ਇੱਥੋਂ ਤੱਕ ਇੱਕ ਦੂਜੇ ਦੇ ਉੱਤੇ। ਘਰ 'ਚ ਨਹੀਂ ਹੁੰਦੇ ਤੂੰ ਤੂੰ ਮੈਂ ਮੈਂ? ਕਲੀਸਿਆ 'ਚ ਵੀ ਸਾਰਾ ਕੁਝ ਹੁੰਦਾ ਹੈ, ਪਰ ਸਾਰਾ ਕੁਝ ਭੁਲਾ ਕੇ ਅੱਗੇ ਵਧੀਦਾ ਹੈ। ਬੋਲੋ ਹਾਲੇਲੂਇਆ। ਮੋਟਰਸਾਈਕਲ ਪੈਂਚਰ ਹੋ ਜਾਏ ਤੇ ਮੋਟਰਸਾਈਕਲ ਲੱਤ ਮਾਰ ਕੇ ਉੱਥੇ ਸੁੱਟ ਕੇ ਆ ਜਾਂਦੇ ਆ? ਕੀ ਕਰਦੇ ਆ? ਉਹਦਾ ਪੈਂਚਰ ਲਵਾਉਂਦੇ ਆ, ਟਾਇਰ ਪਾੜ ਜੇ ਟਾਇਰ ਪਵਾਉਂਦੇ ਆ, ਉਹਨੂੰ ਰਿਪੇਅਰ ਕਰਾਉਂਦੇ, ਫੇਰ ਅੱਗੇ ਨੂੰ ਤੁਰ ਪੈਂਦੇ। ਮਸੀਹ ਦੇ ਵਿੱਚ ਵੀ ਅੱਗੇ ਵੱਧਣਾ ਹੈ।